ਮਲਸੀਆਂ ਦੇ ਪਿੰਡ ਕਾਟੀ ਵੜੈਚ ਦੇ ਰਹਿਣ ਵਾਲੇ ਸੁਖਚੈਨ ਸਿੰਘ ਨੂੰ ਸੜਕ ਹਾਦਸੇ ਦੇ ਮਾਮਲੇ ਦੇ ਵਿੱਚ ਦੁਬਈ 'ਚ ਗ੍ਰਿਫਤਾਰ ਕੀਤਾ ਗਿਆ। ਉੱਥੋਂ ਦੀ ਅਦਾਲਤ ਨੇ ਸੁਖਚੈਨ ਤੇ ਕਰੀਬ 50 ਲੱਖ ਰੁਪਏ ਦਾ ਜੁਰਮਾਨਾ ਲਗਾਇਆ। ਜੁਰਮਾਨਾ ਅਦਾ ਨਾ ਕਰਨ ਤੇ ਉਸ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਜੀ ਹਾਂ, ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਜਲੰਧਰ ਦੇ ਇੱਕ ਨੌਜਵਾਨ ਨੂੰ ਦੁਬਈ ਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ ਹੈ। ਮਲਸੀਆਂ ਦੇ ਪਿੰਡ ਕਾਟੀ ਵੜੈਚ ਦਾ ਇਹ ਰਹਿਣ ਵਾਲਾ, ਜਿਸ ਦਾ ਨਾਮ ਸੁਖਚੈਨ ਸਿੰਘ ਹੈ। ਸੁਖਚੈਨ ਸਿੰਘ ਨੂੰ ਸੜਕ ਹਾਦਸੇ ਦੇ ਮਾਮਲੇ ਦੇ ਵਿੱਚ ਦੁਬਈ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਉੱਥੋਂ ਦੀ ਅਦਾਲਤ ਨੇ ਉਸ ਤੇ ਕਰੀਬ 50 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਹੋਇਆ ਹੈ। ਜੁਰਮਾਨਾ ਅਦਾ ਨਾ ਕਰਨ ਤੇ ਉਸ ਨੂੰ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਇਸ ਦੇ ਚੱਲਦਿਆਂ ਸੁਖਚੈਨ ਦੇ ਪਰਿਵਾਰ ਨੇ ਲੋਕਾਂ ਨੂੰ ਆਰਥਿਕ ਮਦਦ ਦੀ ਅਪੀਲ ਕੀਤੀ ਤਾਂ ਜੋ ਉਹਨਾਂ ਦਾ ਪੁੱਤਰ ਘਰ ਵਾਪਸ ਆ ਸਕੇ। ਸੁਖਚੈਨ ਦੇ ਪਰਿਵਾਰ ਨੇ ਜਲੰਧਰ ਦੇ ਲੋਕਾਂ ਨੂੰ ਆਰਥਿਕ ਮਦਦ ਦੀ ਅਪੀਲ ਕੀਤੀ ਹੈ। ਜੀ ਹਾਂ, ਉਧਰ ਹੀ ਸੰਤ ਗੁਰਮੀਤ ਸਿੰਘ ਉਹਨਾਂ ਦੇ ਨਾਲ ਜਲੰਧਰ ਪੁੱਜੇ। ਪਰਿਵਾਰਕ ਮੈਂਬਰਾਂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਸੁਖਚੈਨ ਸਿੰਘ ਆਪਣਾ ਭਵਿੱਖ ਸਵਾਰਨ ਦੇ ਲਈ ਜਨਵਰੀ ਸਾਲ 2019 ਦੇ ਵਿੱਚ ਦੁਬਈ ਗਿਆ ਸੀ। ਉਹ 4 ਨਵੰਬਰ 2021 ਨੂੰ ਭਾਰਤ ਆਇਆ ਸੀ ਤੇ ਦਸੰਬਰ ਵਿੱਚ ਦੁਬਾਰਾ ਦੁਬਈ ਚਲਾ ਗਿਆ। ਜੀ ਹਾਂ, ਦਸੰਬਰ 2021 ਦੇ ਵਿੱਚ ਉਹ ਦੁਬਾਰਾ ਦੁਬਈ ਗਿਆ। ਉਹ ਉੱਥੇ ਡਰਾਈਵਰੀ ਦਾ ਕੰਮ ਕਰਦਾ ਸੀ। ਜੀ ਹਾਂ, ਉੱਥੇ ਡਰਾਈਵਰ ਵਜੋਂ ਨੌਕਰੀ ਕਰਦਾ ਸੀ। ਉਦੋਂ ਇੱਕ ਪਾਕਿਸਤਾਨੀ ਨਾਗਰਿਕ ਦੀ ਕਾਰ ਹੇਠਾਂ ਆਉਣ ਦੇ ਨਾਲ ਮੌਤ ਹੋ ਗਈ, ਜਿਸ ਮਾਮਲੇ ਦੇ ਵਿੱਚ ਹੁਣ ਉਸ ਨੂੰ ਇਹ ਸਜ਼ਾ ਸੁਣਾਈ ਗਈ ਹੈ। ਸੁਖਚੈਨ ਸਿੰਘ ਦੇ ਪਿਤਾ ਦੀ ਗੱਲ ਕਰੀਏ ਤਾਂ ਉਸ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਉਸ ਦੀ ਮਾਤਾ ਰਣਜੀਤ ਕੌਰ ਸਰਕਾਰੀ ਪੈਨਸ਼ਨ ਤੇ ਗੁਜ਼ਾਰਾ ਕਰ ਰਹੀ ਹੈ। ਪਰਿਵਾਰ ਕੋਲ ਕੋਈ ਜਾਇਦਾਦ ਨਹੀਂ ਹੈ ਜਿਸ ਨੂੰ ਵੇਚ ਕੇ ਉਹ ਸੁਖਚੈਨ ਸਿੰਘ ਦੀ ਜਾਨ ਬਚਾ ਸਕਣ। ਪਰਿਵਾਰ ਨੇ ਦੱਸਿਆ ਕਿ ਸੁਖਚੈਨ ਆਖਰੀ ਕਮਾਉਣ ਵਾਲਾ ਮੈਂਬਰ ਹੈ। ਇਸ ਦੌਰਾਨ ਪਰਿਵਾਰ ਨੂੰ ਉਧਰ ਹੀ ਗੱਲ ਕਰੀਏ ਤਾਂ ਡਾਕਟਰ ਐਸਪੀ ਓਬਰਾਏ ਵੱਲੋਂ 5 ਲੱਖ ਰੁਪਏ ਦੀ ਵਿੱਤੀ ਸਹਾਇਤਾ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਹੁਣ ਤੱਕ ਪਰਿਵਾਰ ਸਿਰਫ 19 ਲੱਖ ਰੁਪਏ ਹੀ ਇਕੱਠੇ ਕਰ ਸਕਿਆ ਹੈ।
ਕੁਛ ਬਣਾਉਂਦੇ ਸੀ ਗੱਡੀ ਸੜਕ ਦੇ ਵਿੱਚ, ਉਹ ਐਕਸੀਡੈਂਟ ਹੋ ਗਿਆ ਜੀ, ਮੁੰਡਾ ਮੁੱਕ ਗਿਆ ਸੀ ਇਹਦੇ ਕੋਲੋਂ ਜੀ। ਉਹ
ਉਹ ਲੜਕਾ ਕਿੱਥੇ ਦਾ ਸੀਗਾ ਜਿੰਨਾ ਐਕਸੀਡੈਂਟ ਹੋਇਆ ਤੇ ਕਿਵੇਂ
ਪਾਕਿਸਤਾਨ ਦਾ ਸੀ ਜੀ, ਪਾਕਿਸਤਾਨ ਦਾ ਸੀ ਜੀ, ਤੇ ਉਹ ਥਾਂ ਹੀ ਮੁੱਕ ਗਿਆ।
ਐਕਸੀਡੈਂਟ ਹੋਇਆ?
ਉਹ ਜਿੱਦਾਂ ਸੜਕ ਬਣਾਉਂਦੇ ਸੀ ਨਾ, ਉਹ ਪਾਸੇ ਹੋਏ, ਪਤਾ ਨਹੀਂ ਲੱਗਾ ਵੀ ਨਾ ਇਹਨੂੰ ਪਤਾ ਲੱਗਾ ਤੇ ਮਹਾਰਾਜ ਨੂੰ ਪਤਾ ਹੁਣ ਵੀ ਕੀ ਗੱਲ ਬਣ।
ਤੇ ਬੇਟਾ ਤੁਹਾਡਾ ਉੱਥੇ ਕੀ ਡਰਾਈਵਰੀ ਕਰਦਾ?
ਹਾਂਜੀ, ਟਰੈਵਲ ਕਰਦਾ ਹੈ।
ਕੀ ਨਾਮ ਹੈ ਤੁਹਾਡਾ ਬੇਟੇ?
ਸੁਖਚੈਨ ਸਿੰਘ ਜੀ।
ਅੱਛਾ, ਕਿੰਨੇ ਸਾਲ ਹੋ ਗਏ ਦੁਬਈ 'ਚ?
ਦੁਬਈ 'ਚ ਉਹਨੂੰ ਜੀ 4-5 ਸਾਲ ਹੋ ਹੀ ਗਏ, ਹੁਣ 2 ਸਾਲ ਤੇ ਆ ਚਾਂਸ ਹੋਏ ਨੂੰ ਹੀ ਹੋ ਚੱਲੇ ਆ, ਤੇ ਤੀਜੇ ਮਹੀਨੇ 2 ਸਾਲ ਹੋ ਜਾਣੇ ਪੂਰੇ।
ਅੱਛਾ। ਹਾਂ।
31 ਮਾਰਚ ਨੂੰ ਗੱਡੀ ਲੱਗੀ ਆ, 11ਵੇਂ ਮਹੀਨੇ 10ਵੇਂ ਮਹੀਨੇ ਆਇਆ ਸੀ, 11ਵੇਂ ਮਹੀਨੇ ਵਿਆਹ ਕੀਤਾ 18 'ਚ, ਤੇ ਤੀਜੇ ਮਹੀਨੇ ਮੁੜ ਕੇ ਗਾਂਹ ਗੱਡੀ ਲੱਗ ਗਈ।
ਹੂੰ। ਤੇ ਜਦੋਂ ਲੜਕੇ ਨੂੰ ਹੋਈ ਤੇ ਤੁਸੀਂ ਫਿਰ ਕਿਹਨਾਂ ਨਾਲ ਗੱਲਬਾਤ ਕੀਤੀ? ਸਰਕਾਰ ਦੇ ਕਿਸੇ ਦੀ ਨੁਮਾਇੰਦੇ ਨਾਲ ਗੱਲ ਕੀਤੀ ਤੁਸੀਂ?
ਨਹੀਂ ਜੀ, ਨਹੀਂ ਕੀਤੀ, ਮੈਂ ਗਏ ਨਹੀਂ ਕਿਤੇ ਵੀ।
ਅੱਛਾ, ਤੇ ਕਿੰਨੀ ਬਲੱਡ ਮਨੀ ਉਹਨਾਂ ਨੇ ਪਾਈ ਉੱਥੇ?
ਹਾਂਜੀ, ਉਹਨਾਂ ਨੇ 2,10,000 ਦਰਾਮ ਜੀ ਉੱਧਰ ਲਾਏ।
ਅੱਛਾ। ਤੇ ਹੋਰ ਕੀ ਸਜ਼ਾ ਦਿੱਤੀ ਹੈ ਨਾਲ?
ਉਹ 4 ਮਹੀਨੇ ਦੀ ਜੇਲ੍ਹ ਭੁਗਤੀ ਆ ਉੱਥੇ, 4 ਮਹੀਨੇ ਦੀ ਸਜ਼ਾ ਸੀਗੀ।
ਨਹੀਂ, ਇਹ 'ਚ ਲਿਖਿਆ ਹੈ ਨਾ ਪ੍ਰੈਸ ਨੋਟ 'ਚ ਤੁਹਾਡੇ, ਵਿਦੇਸ਼ 'ਚ ਨੌਜਵਾਨ ਨੂੰ ਹੋਈ ਮੌਤ ਦੀ ਸਜ਼ਾ।
ਜੇ ਪੈਸੇ ਨਹੀਂ ਭਰਦੇ ਫੇਰ ਕਰ ਸਕਦੇ, ਕੁਛ ਵੀ ਕਰ ਸਕਦੇ ਆ ਜੀ, ਕੁਛ ਵੀ ਕਰ ਸਕਦੇ ਜੇ ਪੈਸੇ ਨਹੀਂ ਭਰਦੇ।
ਅੱਛਾ।
ਹਾਂਜੀ।
ਤੇ ਤੁਸੀਂ ਸਰਕਾਰ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਅਪੀਲ ਕਰਨਾ ਚਾਹੁੰਦੇ ਆ ਵੀ ਇੱਦਾਂ ਗਰੀਬ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਆ,
ਤੇ ਮਿਲੋਗੇ ਤੁਸੀਂ ਸਰਕਾਰ ਨੂੰ?
ਤੇ ਨਹੀਂ, ਮੈਂ ਇਕੱਲੀ ਨੇ ਕੀ ਸਰਕਾਰ ਨੂੰ ਮਿਲਣਾ, ਕਿੱਦਾਂ ਇੱਦਾਂ ਕੁਛ ਨਹੀਂ।
ਰਹਿਣ ਵਾਲੇ ਕਿੱਥੇ ਦੇ ਤੁਸੀਂ?
ਅਸੀਂ ਬਿੱਲੀ ਵੜੈਚ ਦੇ ਜੀ।
ਇਹ ਕਿੱਥੇ ਪੈਂਦਾ ਹੈ?
ਇਹ ਮਲਸੀਆਂ ਲਾਗੇ ਪੈਂਦਾ ਜੀ।
ਸਾਡੇ ਗੁਰਦੁਆਰਾ ਸਾਹਿਬ ਵਿਖੇ ਗ੍ਰੰਥੀ ਸੇਵਾ ਕਰਦੇ ਸੀ ਭਾਈ ਗੁਰਮੁਖ ਸਿੰਘ ਜੀ। ਉਹਨਾਂ ਦਾ ਇੱਕ ਬੇਟਾ, ਉਹਦਾ ਨਾਮ ਸੁਖਚੈਨ ਸਿੰਘ। ਸੋ ਭਾਈ ਗੁਰਮੁਖ ਸਿੰਘ ਜੀ ਕੁਝ ਸਾਲ ਪਹਿਲਾਂ ਉਹਨਾਂ ਦੀ ਮੌਤ ਹੋ ਗਈ ਆ। ਉਹਨਾਂ ਬੇਟਾ ਜਿਹੜਾ, ਉਹਨਾਂ ਦੀ ਘਰਵਾਲੀ ਨੇ, ਬੀਬੀ ਨਜੋਤ ਕੌਰ ਨੇ ਪੈਸੇ ਇਕੱਠੇ ਕਰਕੇ ਰਿਸ਼ਤੇਦਾਰਾਂ ਤੋਂ ਲੈ ਕੇ ਤੇ ਮਦਦ ਕੀਤੀ ਤੇ ਉਹਨਾਂ ਨੇ ਬਾਹਰ ਭੇਜਤਾ ਦੁਬਈ। ਦੁਬਈ ਉਹ 3 ਸਾਲ ਲਾ ਕੇ ਵਾਪਸ ਆਇਆ, ਉਹਦਾ ਵਿਆਹ ਕੀਤਾ ਬੜੀ ਖੁਸ਼ੀ ਨਾਲ। ਉਸ ਤੋਂ ਬਾਅਦ, ਵਿਆਹ ਤੋਂ ਬਾਅਦ ਫਿਰ 15 20 ਦਿਨ ਬਾਅਦ ਦੁਬਈ ਚਲਾ ਗਿਆ ਤੇ ਉੱਥੇ ਜਾ ਕੇ ਫਿਰ ਗੱਡੀ ਚਲਾਉਂਦਾ ਸੀ, ਜੋ ਗੱਡੀ ਲੈ ਕੇ ਜਾਂਦਾ ਸੀਗਾ ਤੇ ਰਸਤੇ ਵਿੱਚ ਮਤਲਬ ਕੋਈ ਰੋਡ ਬਣਦਾ ਜਾਂ ਕੀ ਹੋਇਆ, ਅਚਾਨਕ ਕੋਈ ਬੰਦਾ, ਪਾਕਿਸਤਾਨੀ ਬੰਦਾ ਸੀ, ਉਹ ਗੱਡੀ ਥੱਲੇ ਆ ਗਿਆ, ਉਹਦੀ ਮੌਤ ਹੋ ਗਈ। ਫਿਰ ਇਹਨੂੰ ਫੜ ਕੇ ਜੇਲ੍ਹ 'ਚ ਪਾਤਾ। ਜੇਲ੍ਹ ਦੇ ਵਿੱਚੋਂ ਉਹਨਾਂ ਨੇ ਕਿਹਾ ਵੀ ਤੈਨੂੰ ਇਹਦੀ ਬਲੱਡ ਮਨੀ ਭਰਨੀ ਪੈਣੀ ਆ। ਇਹਨੂੰ ਬਲੱਡ ਮਨੀ ਪੈ ਗਈ ਆ, ਸਮਝ ਲਓ ਤਕਰੀਬਨ 2,10,000 ਦਰਾਮ, ਇੰਡੀਆ ਦੇ ਹਿਸਾਬ ਨਾਲ 50 ਲੱਖ ਰੁਪਈਆ। ਉਹਦੇ ਵਾਸਤੇ ਅਸੀਂ ਸਾਰੀ ਸੰਗਤਾਂ ਨੂੰ, ਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਭਾਈ ਇਹਦੀ ਮਦਦ ਕਰਨੀ ਆਪਾਂ। ਇੱਕੋ ਇੱਕ ਦੀ ਜ਼ਿੰਦਗੀ ਦਾ ਸਹਾਰਾ, ਹੋਰ ਇਹਨਾਂ ਦੇ ਪਾਸ ਕੋਈ ਜ਼ਮੀਨ ਨਹੀਂ, ਜਾਇਦਾਦ ਨਹੀਂ, ਸਿਰਫ ਕੇਵਲ ਘਰ ਹੀ ਹੈ ਇਹਨਾਂ ਕੋਲ।
ਤੁਸੀਂ ਸਰਕਾਰ ਨਾਲ ਗੱਲ ਨਹੀਂ ਕੀਤੀ, ਵਿਦੇਸ਼ ਮੰਤਰਾਲੇ ਨਾਲ ਗੱਲ ਨਹੀਂ ਕੀਤੀ?
ਸਰਕਾਰ ਨਾਲ ਗੱਲ ਨਹੀਂ ਕੀਤੀ ਜੀ ਅਸੀਂ ਤਾਂ, ਮਤਲਬ ਅਸੀਂ ਸਾਨੂੰ ਪਤਾ ਵੀ ਜੋ ਸੰਗਤ ਮਦਦ ਬੜੀ ਕਰਦੀ ਆ, ਚਲੋ ਸੰਗਤ ਨੂੰ ਕਹਿੰਦੇ ਆ, ਬਾਕੀ ਸਰਕਾਰ ਨਾਲ ਵੀ ਕਰਾਂਗੇ।
ਨਹੀਂ, ਅਗਰ ਸਰਕਾਰ ਨਾਲ ਗੱਲ ਕਰਦੇ ਤਾਂ ਕਿਤੇ ਨਾ ਕਿਤੇ ਹੱਲ ਹੁੰਦਾ ਤਾਂ ਨਜ਼ਰ ਆ ਸਕਦਾ ਸੀ।
ਨਹੀਂ ਜੀ, ਬਹੁਤ ਸਾਰੇ ਲੋਕ ਆ ਜਿਹੜੇ ਸਰਕਾਰਾਂ ਨਾਲ ਗੱਲ ਕਰਦੇ ਆ। ਸਾਡੇ ਹੋਰ ਵੀ ਇਸ ਲਾਗੇ ਲਾਗੇ ਦੇਖਿਆ, ਕਦੇ ਵੀ ਮਤਲਬ ਸਰਕਾਰਾਂ ਛੇਤੀ ਕੀਤਿਆਂ ਹੱਥ ਨਹੀਂ ਫੜਾਉਂਦੀਆਂ, ਪੱਲਾ ਨਹੀਂ ਫੜਾਉਂਦੀਆਂ।
ਅੱਛਾ।
ਹਾਂ, ਗੱਲਾਂ ਨੇ ਕਹਿੰਦੇ ਅਸੀਂ ਕਰਾਂਗੇ, ਅਸੀਂ ਇਹ ਕਰਾਂਗੇ, ਉਹ ਕਰਾਂਗੇ, ਪਰ ਸਰਕਾਰਾਂ ਉਹ ਮਦਦ ਨਹੀਂ ਕਰਦੀਆਂ। ਸਾਡੇ ਸੰਗਤ ਬਹੁਤ ਮਦਦ ਕਰਦੀ ਬਾਹਰਲੇ ਦੇਸ਼ਾਂ ਦੀ।
ਇਹ ਲੜਕੀ ਨੂੰ ਉੱਥੇ ਸਜ਼ਾ ਕੀ ਦਿੱਤੀ ਗਈ ਹੈ ਜਿੱਥੇ ਸਜ਼ਾ ਹੈ?
ਸਜ਼ਾ ਉਹਨੂੰ ਦਿੱਤੀ ਗਈ ਆ, ਉਹਨੂੰ ਆਖਿਆ ਵੀ ਇਹ ਜਿਹੜੀ ਬਲੱਡ ਮਨੀ ਤੈਨੂੰ ਭਰਨੀ ਪੈਣੀ ਆ, ਕਿਉਂਕਿ ਉਹ ਜੋ ਉਹਨਾਂ ਰੂਲ ਹੈ, ਜੋ ਉਹਨਾਂ ਕਹਿ ਦਿੱਤਾ ਨਾ, ਉਹਦੇ ਮੁਤਾਬਕ ਉਹਨਾਂ ਕਰਨਾ। ਉੱਥੇ ਢਿੱਲ ਕੋਈ ਨਹੀਂ, ਨਾ ਕੋਈ ਵੱਢੀ ਆ, ਨਾ ਕੋਈ ਢਿੱਲ ਆ।
ਅਗਰ ਇਹ ਬਲੱਡ ਮਨੀ ਨਹੀਂ ਭਰ ਪਾਉਂਦੇ, ਫਿਰ ਉੱਥੇ ਸਰਕਾਰ ਨੇ ਕੀ ਸਜ਼ਾ ਦਿੱਤੀ?
ਹਾਂ, ਹੋ ਸਕਦਾ ਫਿਰ ਸਜ਼ਾ ਕਰ ਦੇਣਗੇ, ਕੁਛ ਵੀ ਕਰ ਸਕਦੇ ਆ, ਸਜ਼ਾ ਵੀ ਕਰ ਸਕਦੇ ਆ, ਹੋਰ ਵੀ ਕੋਈ ਉਹਦੇ ਸਮਝ ਲਓ ਉੱਤੇ ਕਾਰਵਾਈ ਕਰ ਸਕਦੇ ਆ।
ਇਹ ਕਿੰਨਾ ਟਾਈਮ ਹੋ ਗਿਆ ਉੱਥੇ ਲੜਕੀ ਨੂੰ ਸਜ਼ਾ ਹੋਈ ਨੂੰ?
ਸਜ਼ਾ ਹੋਏ ਨੂੰ ਮੇਰਾ ਖਿਆਲ ਹੁਣ 2 ਸਾਲ ਹੋ ਗਏ ਆ। ਹਾਂਜੀ, 2 ਸਾਲ ਹੋ ਗਏ ਆ, ਹੁਣ 2 ਸਾਲ ਤੋਂ ਉੱਥੇ ਆ।
ਤੇ 2 ਸਾਲ ਤੋਂ ਤੁਸੀਂ ਸਰਕਾਰ ਨਾਲ ਟਾਈ ਅਪ ਨਹੀਂ ਕੀਤਾ?
ਨਹੀਂ, ਸਰਕਾਰ ਨਾਲ ਅਸੀਂ ਨਹੀਂ ਕੀਤਾ।
Subscribe to One India channel and never miss an update.